ਪਤਨੀ ਤੋਂ ਨਾਰਾਜ਼ ਪਤੀ ਨੇ ਗੁੱਸੇ ਵਿੱਚ ਆ ਕੇ ਘਰ ਨੂੰ ਲਗਾਈ ਅੱਗ। ਘਰ ਦੇ ਵਿੱਚ ਮੌਜੂਦ ਬਜ਼ੁਰਗ ਵਿਅਕਤੀ ਦੀ ਸਥਾਨਕ ਲੋਕਾਂ ਨੇ ਬਚਾਈ ਜਾਨ। ਘਰ ਦੇ ਵਿੱਚ ਪਏ ਡੀਜ਼ਲ ਦੇ ਡਰੰਮ ਨੂੰ ਲੱਗੀ ਅੱਗ, ਗੈਸ ਸਿਲੰਡਰ ਫਟਣ ਤੋਂ ਰਿਹਾ ਬਚਾਅ। ਮਾਮਲਾ ਬਠਿੰਡਾ ਦੇ ਜਨਤਾ ਨਗਰ ਗਲੀ ਨੰਬਰ ਛੇ ਦਾ, ਜਿੱਥੇ ਇੱਕ ਕਿਰਾਏ ਦੇ ਮਕਾਨ ਦੇ ਵਿੱਚ ਇੱਕ ਪਰਿਵਾਰ ਰਹਿ ਰਿਹਾ ਸੀ। ਤਾਂ ਔਰਤ ਦਾ ਕਹਿਣਾ ਹੈ ਕਿ ਉਸ ਦਾ ਬਾਪ ਹੈ ਜਿਹੜਾ ਉਹ ਬਿਮਾਰ ਰਹਿੰਦਾ ਹੈ ਤੇ ਉਹਦਾ ਭਰਾ ਭਰਜਾਈ ਜਿਹੜੇ ਉਸ ਦੀ ਗੌਰ ਨਹੀਂ ਕਰਦੇ, ਜਿਸ ਨੂੰ ਲੈ ਕੇ ਉਹ ਆਪਣੇ ਕੋਲ ਲੈ ਕੇ ਆਈ ਤੇ ਉਸ ਨੂੰ ਦਵਾਈ ਬੂਟੀ ਦਵਾਉਣੀ ਸੀ। ਤਾਂ ਇਸ ਗੱਲ ਤੋਂ ਉਸਦਾ ਪਤੀ ਹੈ ਉਹ ਨਾਰਾਜ਼ ਹੋ ਜਾਂਦਾ ਹੈ ਤੇ ਨਾਰਾਜ਼ ਹੋ ਕੇ ਲੜਾਈ ਇੱਥੋਂ ਤੱਕ ਵੱਧ ਜਾਂਦੀ ਹੈ ਕਿ ਉਸਨੇ ਆਪਣੇ ਹੀ ਘਰ ਨੂੰ ਪੈਟਰੋਲ ਪਾ ਕੇ ਅੱਗ ਲਗਾ ਦਿੱਤੀ ਗਈ, ਜਿਸ ਨੂੰ ਲੈ ਕੇ ਮੌਕੇ ਤੇ ਲੋਕਾਂ ਵੱਲੋਂ ਜਿੱਥੇ ਉਸਦੇ ਬੱਚਿਆਂ ਨੂੰ ਬਾਹਰ ਕੱਢਿਆ ਗਿਆ, ਉਸਦੇ ਬਜ਼ੁਰਗ ਬਾਪ ਨੂੰ ਬਾਹਰ ਕੱਢਿਆ ਗਿਆ, ਉੱਥੇ ਅੱਗ ਤੇ ਵੀ ਇਹਨਾਂ ਵੱਲੋਂ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਗਈ। ਤਾਂ ਮੌਕੇ ਤੇ ਫਾਇਰ ਟੈਂਡਰ ਦੀਆਂ ਗੱਡੀਆਂ ਆ ਚੁੱਕੀਆਂ ਸਨ ਅਤੇ ਉਹਨਾਂ ਵੱਲੋਂ ਅੱਗ ਤੇ ਆ ਕੇ ਕਾਬੂ ਵੀ ਆਪਣਾ ਪਾਇਆ ਗਿਆ। ਇਹ ਔਰਤ ਜਿਹੜੀ ਇਹ ਕਿਰਾਏ ਦੇ ਮਕਾਨ ਦੇ ਵਿੱਚ ਰਹਿੰਦੀ ਹੈ ਤੇ ਇਸ ਦਾ ਸਾਰਾ ਸਮਾਨ ਜਿਹੜਾ ਉਹ ਸੜ ਕੇ ਬਿਲਕੁਲ ਸੁਆਹ ਹੋ ਗਿਆ। ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਜਨਤਾ ਨਗਰ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਪਤਨੀ ਤੋਂ ਨਾਰਾਜ਼ ਹੋ ਕੇ ਪਤੀ ਵੱਲੋਂ ਆਪਣੇ ਹੀ ਘਰ ਦੇ ਅੰਦਰ ਪਏ ਸਮਾਨ ਨੂੰ ਜਿਹੜੀ ਹੈ ਅੱਗ ਲਗਾਤੀ, ਬਿਲਕੁਲ ਸਾੜ ਕੇ ਸਾਰਾ ਕੁਝ ਸੁਆਹ ਕਰ ਦਿੱਤਾ ਗਿਆ। ਇਹ ਸਾਰੀਆਂ ਤਸਵੀਰਾਂ ਦਿਖਾ ਰਹੇ ਹਾਂ, ਛੋਟੇ ਛੋਟੇ ਬੱਚੇ ਹਨ ਤੇ ਇਹ ਔਰਤ ਜਿਹੜੀ ਇਹ ਕੁਰਲਾ ਰਹੀ ਹੈ। ਇਸ ਦਾ ਕਹਿਣਾ ਹੈ ਕਿ ਇਹਦੇ ਪਤੀ ਨੂੰ ਸਖਤ ਤੋਂ ਸਖਤ ਸਜ਼ਾ ਜਿਹੜੀ ਉਹ ਹੋਣੀ ਚਾਹੀਦੀ ਹੈ, ਕਿਉਂਕਿ ਉਸ ਦਾ ਬਾਪ ਹੈ ਜਿਹੜਾ ਬਿਮਾਰ ਹੈ ਤੇ ਉਹ ਉਸ ਨੂੰ ਆਪਣੇ ਕੋਲ ਲੈ ਕੇ ਆਈ ਸੀ, ਜਿਸ ਨੂੰ ਲੈ ਕੇ ਉਹਦਾ ਪਤੀ ਇਸ ਗੱਲ ਤੋਂ ਨਾਰਾਜ਼ ਹੋ ਗਿਆ ਤੇ ਉਸਨੇ ਆਪਣੇ ਹੀ ਘਰ ਦੇ ਅੰਦਰ ਪਏ ਸਾਰੇ ਸਮਾਨ ਨੂੰ ਅੱਗ ਲਗਾ ਦਿੱਤੀ।
ਅਨਵਰ ਹੁਸੈਨ ਜੀ। ਹੁਣ ਇੱਥੇ ਜਦੋਂ ਹਮ ਆਏ ਆ ਰਹੇ ਸੀਗੇ, ਹੁਣ ਘਰ ਘਰੋਂ ਜਾ ਰਹੇ ਸੀਗੇ, ਮਤਲਬ ਕੰਮ ਸੇ ਥੋੜਾ ਥੋੜਾ ਮਾੜਾ ਜਾ, ਤੋ ਇੱਥੇ ਦੇਖਿਆ ਆਗ ਲੱਗੀ ਪਈ ਹੈ। ਇੱਥੇ ਮਤਲਬ ਖਾਲੀ ਪਾਣੀ ਪੂਣੀ ਡਾਲ ਰਹੇ ਸੀਗੇ, ਤੋ ਅਸੀਂ ਆਏ ਫਟਾਫਟ, ਵਿੰਡੋ ਤੋੜੀ, ਹੁਣ ਡਾਂਗੇ ਨਾਲ ਉੱਥੇ ਡਾਂਗਾ ਵੀ ਪਿਆ ਹੈਗਾ, ਤੋ ਅਸੀਂ ਫਟਾਫਟ ਹੁਣ ਬਹੁਤ ਠੰਡੀ ਕਰਦੀ ਸੀਗੀ, ਬਹੁਤ ਆਗ ਲੱਗੀ ਪਈ ਸੀਗੀ ਇੱਥੇ ਜਦੋਂ ਅਸੀਂ ਆਏ ਸੀਗੇ।
ਮੈਂ ਬੰਦਾ ਨਾ ਜੇਲ੍ਹ ਚ ਰਖਾਉਂਗੀ, ਮੈਂ ਬੰਦਾ ਕੱਢਣੀ, ਇਹਨੂੰ ਸਿੱਧੀ ਪੱਚੀ ਵੀਹ ਸਾਲ ਦੀ ਸਜ਼ਾ ਹੋਣੀ
ਅੰਦਰ ਤੋਂ ਡੀਜ਼ਲ ਡੂਜ਼ਲ ਹੀ ਪਿਆ ਸਾਰਾ ਕੁਝ। ਇਹ ਤੋਂ ਹੁਣ ਜਦੋਂ ਆਏ ਸੀਗੇ ਇੱਥੇ ਭੀੜ ਹੀ ਲੱਗੀ ਪਈ ਸੀਗੀ। ਹੁਣ ਪਾਣੀ ਹਾਂਜੀ ਨਾ ਨਾ ਬੰਦਾ ਤਾਂ ਉੱਥੇ ਸੀਗਾ, ਸਾ- ਅਸੀਂ ਸਾਰੇ ਕੱਢੇ ਸੀਗੇ ਬਾਹਰ।
ਮੈਂ ਦੱਸਦੀ ਆ ਤੁਹਾਨੂੰ ਕਿਹਨੇ ਕੱਢਿਆ ਬਾਹਰ।
ਉਹ ਉਹ ਸੀਗਾ ਬੰਦਾ ਅੰਦਰ ਡੈਡੀ ਇਹ ਹੈ ਹੀ ਅੰਦਰ ਹੀ।
ਵੀਰੇ ਮੰਗਲ ਨੂੰ ਬੁਲਾ, ਮੰਗਲ ਵੀਰੇ ਨੂੰ ਬੁਲਾ। ਆਏ ਮੇਰੇ ਬੰਦੇ ਨੇ ਬਚਾਈ ਆ, ਮੇਰੇ ਬੰਦੇ ਨੇ ਅੱਗ ਲਾਤੀ ਮੇਰੇ ਪਿਓ ਨੂੰ। ਮੇਰੇ ਬੰਦੇ ਨੂੰ ਸਜ਼ਾ ਮਿਲਣੀ ਚਾਹੀਦੀ ਆ। ਮੇਰੇ ਇੱਕ ਕੁੜੀ ਇੱਕ ਮੁੰਡਾ, ਮੇਰੇ ਇੱਕ ਕੁੜੀ ਆ ਇੱਕ ਮੁੰਡਾ। ਮੇਰਾ ਵੀਰੇ, ਮੇਰਾ ਡੈਡੀ ਬਿਮਾਰ ਸੀਗਾ, ਇੱਕ ਦੋ ਤਿੰਨ ਸਾਲ ਹੋ ਗਏ, ਠੀਕ ਆ। ਮੇਰਾ ਭਰਾ ਉਹਦੀ ਗੌਰ ਨਹੀਂ ਕਰਦਾ ਸੀ, ਨਸ਼ੇ ਪੱਤੇ ਕਰਦਾ ਸੀ। ਮੇਰੇ ਇੱਕ ਭਰਜਾਈ ਸੀ, ਉਹ ਵਿਚਾਰੀ ਘਰਾਂ ਦਾ ਕੰਮ ਕਰਕੇ ਕਮਾਉਂਦੀ ਸੀ। ਮੇਰੇ ਪਿਓ ਨੂੰ ਢਿੱਡ ਭਰ- ਅੱਗ ਮੇਰੇ ਡੈਡੀ ਨਾਲ ਬਿਮਾਰ ਸੀਗਾ, ਮੇਰੇ ਡੈਡੀ ਨੂੰ ਲੈ ਸੀ, ਚਾਰ ਦਿਨ ਹੋ ਗਏ ਸੀ, ਠੀਕ ਆ ਜੀ। ਮੁੜ ਕੇ ਮੈਨੂੰ ਕਹਿੰਦਾ ਮੈਂ ਤੇਰੇ ਪਿਓ ਨੂੰ ਰੋਟੀ ਨਹੀਂ ਖਵਾਈ। ਇਹ ਪੈਟਰੋਲ ਪਾਤਾ, ਉਹ ਦੇਖੋ ਡੀਜ਼ਲ ਪੈਟਰੋਲ ਅੰਦਰ ਪਿਆ।
ਇਹ ਜਿਹੜਾ ਟਰੈਕਟਰਾਂ 'ਚ ਟ- ਪੈਟਰੋਲ ਪੈਂਦਾ, ਆਪਣੇ ਮਕਾਨ ਮਾਲਕ ਦਾ ਸੀ, ਟੈਂਕੀਆਂ ਭਰਦੇ ਸੀ ਜੀ ਇੱਥੋਂ ਉਹ। ਉਹਨਾਂ ਨੇ ਸਪੈਸ਼ਲ ਰੱਖਿਆ, ਇਹ ਸਾਰਾ ਪੈਟਰੋਲ ਦਾ ਗੈਲਨ ਭਰ ਕੇ ਅੰਦਰ ਪਾਤਾ ਜੀ, ਨਾਲੇ ਮੇਰੇ ਪਿਓ ਨੂੰ ਮਚਾਤਾ। ਆ ਪਬਲਿਕ ਉਹ ਕੱਢ ਲਿਆ ਜੀ ਬਾਹਰਾਂ, ਮੁੰਡਿਆਂ ਨੇ ਸਾਰਿਆਂ ਨੇ ਬਾਹਰ ਕੱਢਿਆ ਉਹਨੂੰ। ਮੇਰੇ ਮੇਰਾ ਮੇਰਾ ਵੀਰ, ਮੇਰਾ ਡੈਡੀ ਕੱਢ ਲਿਆ ਬਾਹਰ। ਵੀਰੇ, ਮੇਰੇ ਘਰ ਵਾਲੇ ਨੂੰ ਸਜ਼ਾ ਮਿਲਣੀ ਚਾਹੀਦੀ ਆ। ਮੈਂ ਲਵ ਮੈਰਿਜ ਕਰਾਈ ਸੀ ਆ ਬੰਦੇ ਨਾਲ। ਹਾਂ ਵੀ ਹਾਂ, ਡੀਜ਼ਲ ਅੰਦਰ ਵੀਰੇ, ਡੀਜ਼ਲ ਉਹ ਪਿਆ ਢੋਲ, ਚਾਰ ਢੋਲ ਭਰੇ ਪਏ ਆ ਡੀਜ਼ਲ ਦੇ ਅੰਦਰ। ਮੈਂ ਕਿਰਾਏ ਤੇ ਰਹਿੰਦੀ ਸੀ ਪੱਚੀ ਸੌ ਰੁਪਿਆ ਦੇ ਕੇ ਵੀਰੇ। ਮੈਂ ਬਹੁਤ ਦੁਖੀ ਆ ਵੀਰੇ, ਮੈਂ ਸੱਤ ਸਾਲਾਂ ਦੀ ਦੁਖੀ
ਸਰ, ਕੀ ਨਾਮ ਹੈ ਤੁਹਾਡਾ?
ਮੈਂ ਮੋਹਨ ਲਾਲ, ਪਾਣੀ ਟੈਂਕਰ ਪਾਏ ਇੱਥੇ ਮੇਰੇ।
ਅੱਛਾ ਜੀ, ਇੱਥੇ ਅਹ, ਕੀ ਘਟਨਾ ਕੀ ਹੋਈ ਹੈ ਔਰ ਇਹ
ਕਰਨੇ ਕਿਰਾਏਦਾਰ ਬੈਠੇ ਨੇ, ਪਤਾ ਨੀ ਲੜਾਈ ਹੋਈ।
ਜੀ, ਫਿਰ?
ਫਿਰ ਮੈਂ ਤਾਂ ਹੁਣ ਪਤਾ ਲੱਗਾ ਆ ਗਿਆ ਮੈਂ।
ਅੱਛਾ, ਕਿੰਨੇ ਕੁ ਵਜੇ ਫੋਨ ਮਿਲਿਆ ਤੁਹਾਨੂੰ ਆਇਆ?
ਮੈਨੂੰ ਦਸ ਮਿੰਟ ਪਹਿਲਾਂ ਫੋਨ ਮਿਲਿਆ ਜੀ।
ਅੱਛਾ, ਤੇ ਇੱਥੇ ਜਿਹੜੇ ਆ ਡਰਮ ਪਏ ਵੇ ਸੀ, ਇਹ ਕਾਹਦੇ?
ਇਹ ਖਾਲੀ ਡਰਮ ਆ ਜੀ।
ਇਹ ਕਹਿੰਦੇ ਵੀ ਡੀਜ਼ਲ ਦੇ ਭਰੇ ਹੋਏ ਆ ਡਰਮ ਜੇ।
ਕੋਈ ਕਹਿੰਦੇ ਖਾਲੀ ਡੀਜ਼ਲ- ਖਾ- ਖਾਲੀ ਡਰਮ ਹੈ।
ਖਾਲੀ ਡਰਮਾਂ ਨੂੰ ਅੱਗ ਤਾਂ ਲੱਗਦੀ ਨਹੀਂ ਗੀ, ਇਹ ਤਾਂ ਭਰੇ ਹੋਏ ਸੀ।
ਖਾਲੀ ਡਰਮ ਆ ਜੀ, ਖਾਲੀ ਡਰਮ।
ਗੱਡੀਆਂ ਨਾਲ ਅੱਗ ਬੁਝੀ ਹੈ।
ਖਾਲੀ ਡਰਮ ਆ ਜੀ, ਖਾਲੀ ਡਰਮ।
ਇਹ ਡਰਮ ਕਾਹਦੇ ਭਰੇ ਹੋਏ ਸੀਗੇ?
ਖਾਲੀ ਡਰਮ, ਖਾਲੀ ਡਰਮ ਆ ਜੀ, ਖਾਲੀ।
ਕਾ- ਕਾਹਦੇ ਵਾਸਤੇ ਰੱਖਦੇ ਸੀ ਡਰਮ?
ਇਹ ਖਾਲੀ ਡਰਮ ਵੈਸੇ ਰੱਖੇ ਸੀਗੇ ਖਾਲੀ ਡਰਮ।
ਨਹੀਂ ਸੀਗੇ?
ਹੈ?
ਡੀਜ਼ਲ ਦੇ ਨਹੀਂ ਸੀ?
ਕੋਈ ਡੀਜ਼ਲ ਨਹੀਂ, ਖਾਲੀ ਡਰਮ ਸੀ।
ਤੇ ਹੁਣ ਫਿਰ ਇਹ ਜਿਹੜੀ ਅੱਗ ਲੱਗੀ ਸੀਗੀ, ਇਹਨਾਂ ਦੇ ਕਹਿਣ ਦੇ ਮੁਤਾਬਕ ਤਾਂ ਡੀਜ਼ਲ ਦੇ ਭਰੇ ਹੋਏ ਦੱਸ ਰਹੇ ਕਿ ਜਿਹਨੂੰ ਅੱਗ ਲਾਈ ਹੈ।
ਨਾ ਡੀਜ਼ਲ ਇਹਨੇ ਆਪ ਅੱਗ ਲਾਈ ਇਹਨਾਂ ਨੇ।
ਆਪ ਅੱਗ ਲਾਈ ਹੈ, ਕਾਹਨੂੰ ਅੱਗ ਲਾਈ, ਕਿਸ ਚੀਜ਼ ਨੂੰ?
ਕੀ ਪਤਾ ਕਿਉਂ ਸਾਨੂੰ ਐਸਾ ਕਾਹਦੀ ਅੱਗ ਲਾਈ ਹੈ।
ਨਹੀਂ, ਅਸੀਂ ਦੇਖਿਆ ਸੀ, ਸ਼ਾਟ ਮਾਰਿਆ ਸੀ, ਡੀਜ਼ਲ ਦੇ ਭਰੇ ਹੋਏ ਡਰਮ ਸੀਗੇ।
ਡੀਜ਼ਲ ਖਾਲੀ ਡਰਮ ਹੈ ਜੀ, ਕੋਈ ਕਹਿੰਦਾ ਡਰਮ ਭਰੇ ਖਾਲੀ ਡਰਮ ਹੈ।
ਉਹ ਵੈਸੇ ਡੀਜ਼ਲ ਦੇ ਕਾਹਦੇ ਵਾਸਤੇ ਰੱਖਦੇ ਸੀ?
ਇਹ ਖਾਲੀ ਡੀਜ਼ਲ ਦੇ ਡਰਮ ਵੈਸੇ ਪਏ ਪ- ਰੱਖੇ, ਲੋੜ ਪੈਂਦੀ ਹੈ ਕੋਈ, ਖਾਲੀ ਰੱਖੇ ਆ, ਖਾਲੀ ਡਰਮ ਹੈ।
ਬਾਹਰ ਆ ਗਈ, ਮੇਰਾ ਪਿਓ ਰਹਿ ਗਿਆ।
ਇਹ ਕੌਣ ਲਗਾ ਨੇ ਜਿਹੜੇ ਅੰਦਰ ਸੀਗੇ?
ਇਹ ਮੇਰੇ ਡੈਡੀ ਹੈ ਜੀ।
ਤੇ ਤੁਹਾਡੇ ਜਿਹੜੇ ਬੱਚੇ ਸੀ, ਕੀ ਕਰਨਾ ਕੀ ਚਾਹੁੰਦੇ ਸੀ ਉਹ?
ਉਹ ਜੀ ਮੈਂ ਚਾਰ ਦਿਨਾਂ ਵਾਸਤੇ ਲੈ ਕੇ ਆਈ ਸੀ ਮੇਰੇ ਡੈਡੀ ਨੂੰ। ਕਹਿੰਦਾ ਮੈਂ ਰੋਟੀ ਸ਼ਰਾਬ ਕੁਛ ਨਹੀਂ ਦਿੰਦਾ। ਡੈਡੀ ਮੇਰਾ ਥੋੜੀ ਜਿਹੀ ਦਾਰੂ ਪੀਂਦਾ ਸੀ। ਕਹਿੰਦਾ ਮੈਂ ਨਹੀਂ ਰੱਖਦਾ ਇਹਨੂੰ। ਮੈਂ ਕਿਹਾ ਤੂੰ ਨਾ ਰੱਖ, ਮੈਂ ਆਪਦਾ ਕੰਮ ਕਰਕੇ ਮੇਰਾ ਪਿਓ ਨੂੰ ਰੋਟੀ ਦੇ ਦੂੰਗੀ। ਕਹਿੰਦਾ ਤੂੰ ਇਹੀ ਚਾਹੁੰਦੀ ਆ ਨਾ, ਕਹਿੰਦਾ ਮੈਂ ਪੈਟਰੋਲ ਪਾ ਕੇ ਅੱਗ ਲਾ ਦੂੰਗਾ। ਮੈਂ ਕਿਹਾ ਚੱਲ ਗੁੱਸੇ 'ਚ ਬੋਲਦਾ, ਮੈਂ ਚੁੱਪ ਕਰਕੇ ਗੁੱਸੇ 'ਚ ਬਾਹਰ ਨੂੰ ਆ ਗਈ। ਦੋਨੇ ਬੱਚੇ ਜਾ ਕੇ ਇੰਨੇ ਜੀ ਪਾ ਕੇ ਅੱਗ ਲਾਤੀ ਉਹਨੇ। ਆ ਗੱਲ ਜੀ ਵੀਰੇ।
ਤੁਹਾਡੇ ਜਿਹੜੇ ਫਾਦਰ ਸੀਗੇ, ਉਹ ਅੰਦਰ ਹੀ ਰਹਿ ਗਏ?
ਹਾਂਜੀ, ਉਹ ਅੰਦਰ ਰਹਿ ਗਿਆ, ਪਬਲਿਕ ਨੇ ਕੱਢੇ ਬਾਹਰ ਉਹਨੂੰ।
ਇਹ ਬੱਚੇ ਕਿੱਥੇ ਸੀਗੇ?
ਇਹ ਬੱਚੇ ਮੈਂ ਬਾਹਰ ਲੈ ਆਈ ਸੀ ਵੀਰੇ, ਉਹ ਪ੍ਰੈਸ ਵਾਲੇ ਕੋਲੇ ਖੜ ਗਈ ਸੀ, ਜਵਾਕ ਲੈ ਕੇ ਅੰਦਰ ਬਾਹਰ ਨਿਕਲ ਆਈ ਸੀ। ਵਿਚਾਰਿਆਂ ਦੇ ਪਜਾਮੀਆਂ ਵੀ ਨਹੀਂ ਪਾਈਆਂ।
ਇਹ ਅੰਦਰ ਜਿਹੜੇ ਡਰਮ ਪਏ ਨੇ, ਕਾਹਦੇ ਡਰਮ ਨੇ?
ਇਹ ਡੀਜ਼ਲ ਦੇ ਹੀ ਆ ਜੀ। ਮਕਾਨ ਮਾਲਕ ਪੱਚੀ ਸੌ ਰੁਪਏ ਕਿਰਾਏ ਤੇ ਰਹਿੰਦੀ ਸੀ ਜੀ ਮੈਂ ਰੈਂਟ ਤੇ। ਸਾਰਾ ਸਮਾਨ ਮੱਚ ਗਿਆ।
ਕਿਹਦਾ ਸੀਗਾ ਇਹ?
ਇਹ ਮਕਾਨ ਮਾਲਕਾਂ ਦਾ ਜੀ ਸੀ।
ਤੇ ਮਕਾਨ ਮਾਲਕ ਇਹ ਡੀਜ਼ਲ ਕਿੱਥੋਂ ਲਿਆਉਂਦੇ ਸੀਗੇ?
ਇਹ ਪਤਾ ਨਹੀਂ ਜੀ ਮੈਨੂੰ ਤਾਂ ਕਿੱਥੋਂ ਆਂਦਾ ਸੀ। ਉਹ ਟੈਂਕੀਆਂ ਭਰਦੇ ਸੀ ਜੀ ਪਾਣੀ ਵਾਲੀਆਂ ਗਾਂ, ਜਿਵੇਂ ਦਿਹਾੜੀਆਂ ਦਿਹੂੜੀਆਂ ਤੇ ਕੰਮ ਚੱਲਦਾ ਜੀ, ਉਹਨਾਂ ਨੂੰ ਦੇ ਕੇ ਆਂਦੇ ਸੀ। ਹਾਂਜੀ, ਉਹਨਾਂ ਦਾ ਆਹ ਕੰਮ ਸੀ ਟੈਂਕੀਆਂ ਦਾ ਵੀਰੇ।
ਮਕਾਨ ਮਾਲਕ ਦਾ ਨਾਂ ਨਹੀਂ ਜਾਣਦੀ ਜੀ, ਮੈਨੂੰ ਤਾਂ ਡੇਢ ਦੋ ਸਾਲ ਹੋਇਆ ਰਹਿੰਦੀ ਨੂੰ।
ਤੇ ਤੁਹਾਡੇ ਘਰ ਵਾਲੇ ਦਾ ਕੀ ਨਾਮ ਹੈ ਜਿਹਨੇ ਅੱਗ ਲਾਈ ਹੈ?
ਉਹਦਾ ਨਾਮ ਗੁਲਸ਼ਨ ਕੁਮਾਰ ਆ ਵੀਰੇ, ਉਹਨੂੰ ਸੱਤ ਤੋਂ ਸੱਤ ਸਜ਼ਾ ਮਿਲਣੀ ਚਾਹੀਦੀ ਆ। ਅੱਜ ਦੇ ਰੰਗ ਦਾ ਕੰਮ ਕਰਦਾ ਵੀਰੇ, ਮੈਂ ਨਹੀਂ ਰਹਿਣਾ ਉਹਦੇ ਕੋਲੇ, ਮੇਰੇ ਬੱਚੇ ਵੀ ਮਚਾ ਦੂਗਾ।
ਕੰਮ ਕੀ ਕਰਦਾ ਗੁਲਸ਼ਨ ਕੁਮਾਰ?
ਹਾਏ, ਮੈਨੂੰ ਸੱਤ ਸਾਲ ਹੋ ਗਏ ਬੰਦੇ ਤੋਂ ਕੁੱਟ ਖਾਂਦੀ ਆ, ਸਿਰਫ ਨਿੱਕੇ ਜਿਹੇ ਬੱਚਿਆਂ ਕਰਕੇ ਮੈਂ ਬੰਦੇ ਦੇ ਰਹੀ ਆਨੀ ਆ ਵੀਰੇ। ਮੈਂ ਕਹਿ ਦਿੰਦੀ ਹਾਂ ਤਾਂ ਤਾਂ ਬੰਦੇ ਬਦਲਣ ਨਾਲ ਇਹਦੀ ਬੇਇੱਜ਼ਤੀ ਹੁੰਦੀ ਆ ਵਿਚਾਰੇ ਦੀ, ਪਿਓ ਦੀ।
ਸਰ, ਮੇਰਾ ਨਾਮ ਸੁਖਵਿੰਦਰ ਸਿੰਘ ਜੀ, ਸਿਵਲ ਫਾਇਰ ਬ੍ਰਿਗੇਡ ਬਠਿੰਡਾ ਜੀ।
ਜੀ, ਕੀ ਘਟਨਾ ਕੀ ਹੋਈ?
ਇਹ ਸਰ ਸਾਨੂੰ ਇਤਲਾਹ ਮਿਲੀ ਹੈ ਜੀ, ਮੰਨ ਲਓ ਵੀ ਜਨਤਾ ਨਗਰ ਤੇ ਗਲੀ ਨੰਬਰ ਛੇ ਵਿੱਚ ਵੀ ਘਰ ਵਿੱਚ ਅੱਗ ਲੱਗੀ ਹੈ ਤੇ ਜਲਦੀ ਪਹੁੰਚੋ ਜੀ।
ਜੀ
ਅਸੀਂ ਆਪਣੀ ਅ, ਛੋਟੇ ਫਾਇਰ ਟੈਂਡਰ ਦੇ ਨਾਲ ਆਪਣੇ ਸਟਾਫ ਦੇ ਸਮੇਤ ਮੈਂ ਇਸ ਪੁਆਇੰਟ ਤੇ ਪਹੁੰਚਿਆ ਤੇ ਆ ਕੇ ਦੇਖਿਆ ਤਾਂ ਅੱਗ ਲੱਗੀ ਪਈ ਸੀ। ਆਉਣ ਸਾਰ ਅਸੀਂ ਆਪਣਾ ਅੱਗ ਬੁਝਾਉਣ ਦਾ ਕੰਮ ਸ਼ੁਰੂ ਕਰ ਦਿੱਤਾ।
ਸਰ, ਕਿੰਨੀਆਂ ਗੱਡੀਆਂ ਫਾਇਰ ਟੈਂਡਰ ਦੀਆਂ ਆਈਆਂ?
ਗੱਡੀਆਂ ਦੋ ਜੀ।
ਤੇ ਕਿਸ ਕਿਸ ਚੀਜ਼ ਨੇ ਨਾਲ ਅੱਗ ਲੱਗੀ ਹੈ ਇੱਥੇ?
ਇਹ ਅੱਗ ਲੱਗਣ ਦੇ ਕਾਰਨ ਸਰ ਇਸ ਟਾਈਮ ਤੋਂ ਨਹੀਂ ਪਤਾ ਲੱਗ ਸਕਿਆ ਜੀ, ਇਹ ਤਾਂ ਬਾਅਦ ਚ ਦੇਖਿਆ ਜਾਊਗਾ ਜੀ।
ਡਰਮ ਦੱਸ ਰਹੇ ਨੇ ਡੀਜ਼ਲ ਦੇ ਜਾਂ ਕੋਈ ਟਾਇਰਾਂ ਟੂਰਾਂ ਨੂੰ ਦੱਸ
ਡਰਮ ਸਰ ਪਿਆ ਹੈਗਾ, ਨਹੀਂ ਵੀ ਹੈ ਖਾਲੀ ਹੈ ਜੀ, ਡਰਮ ਦੇ ਅੰਦਰ ਡੀਜ਼ਲ ਹੈ ਨਹੀਂ, ਉਹ ਨਾਲ ਟਾਇਰ ਪਏ ਆ, ਟਾਇਰਾਂ ਨੂੰ ਅੱਗ ਜ਼ਰੂਰ ਲੱਗੀ ਸੀ।
ਤੇ ਉਹ ਤਾਂ ਜਦੋਂ ਲੱਗੀ ਸੀਗੀ ਉਹ ਦੱਸਿਆ ਯਾਰ ਡੀਜ਼ਲ ਜਿਹੜੇ ਸੀਗੇ ਇੱਕ ਪਰਿਵਾਰ ਦੇ ਦੱਸਣ ਮੁਤਾਬਕ ਕਿ ਡੀਜ਼ਲ ਦੇ ਡਰਮ ਸੀਗੇ ਉੱਥੇ ਭਰੇ ਹੋਏ, ਜਿਹਨਾਂ ਨੂੰ ਅੱਗ ਲਾਈ ਹੈ, ਤੇ ਅੱਗ ਲਾਈ ਹੈ।
ਨਹੀਂ ਸਰ, ਸਾਨੂੰ ਤਾਂ ਮੌਕੇ ਤੇ ਜੀ ਡਰਮ ਤਾਂ ਸੇਫ ਉਵੇਂ ਖਾਲੀ ਡਰਮ ਉਵੇਂ ਪਿਆ ਜੀ, ਡਰਮ ਨੂੰ ਤਾਂ ਡੀਜ਼ਲ ਨੂੰ ਅੱਗ ਨਹੀਂ ਸੀ, ਨਾਲ ਪਏ ਮਟੀਰੀਅਲ ਨੂੰ, ਟਾਇਰਾਂ ਨੂੰ ਅੱਗ ਸੀਗੀ।